ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਐਮਪੀ ਚੰਦਰ ਆਰੀਆ ਲੀਡਰਸ਼ਿਪ ਮੁਕਾਬਲੇ ਦੇ ਵਿੱਚ ਨਹੀਂ ਲੜਨਗੇ ਚੋਣ, ਅਗਲੇ ਕਦਮਾਂ ਤੇ ਧਿਆਨ ਕੇਂਦਰਿਤ ਕਰਨਾ ਮਕਸਦ। ਬੀਸੀ ਦੇ ਵਿੱਚ ਘਰਾਂ ਦੀ ਵਿਕਰੀ ਵਧੀ, ਵਿਆਜ ਦਰਾਂ ਦੇ ਵਿੱਚ ਕਟੌਤੀ ਤੋਂ ਬਾਅਦ ਆਈ ਰਿਪੋਰਟ। ਵਿਰੋਧ ਦੇ ਕੇਸਾਂ ਤੋਂ ਬਾਅਦ ਬੀਸੀ ਦੇ ਵਸਨੀਕ ਨੂੰ ਪਾਕਿਸਤਾਨ ਕੀਤਾ ਗਿਆ ਡਿਪੋਰਟ। ਜ਼ੈਨ ਹੱਕ ਤੇ ਉਸ ਦੀ ਪਤਨੀ ਦੀਆਂ ਕੈਨੇਡਾ 'ਚ ਰਹਿਣ ਦੀਆਂ ਉਮੀਦਾਂ ਤੇ ਫਿਰਿਆ ਪਾਣੀ। ਖਬਰਾਂ ਵਿਸਥਾਰ ਦੇ ਨਾਲ। ਆਟਵਾ ਦੀ ਨੇਪੀਅਨ ਰਾਈਡਿੰਗ ਤੋਂ ਐਮਪੀ ਚੰਦਰ ਆਰੀਆ ਦਾ ਫਿਲਹਾਲ ਕਹਿਣਾ ਹੈ ਕਿ ਉਹ ਲਿਬਰਲ ਪਾਰਟੀ ਦੀ ਲੀਡਰਸ਼ਿਪ ਦੌੜ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ। ਉਹਨਾਂ ਨੇ ਸੂਚਿਤ ਕੀਤਾ ਹੈ ਕਿ ਉਹ ਇਸ ਮੁਕਾਬਲੇ ਦੇ ਵਿੱਚ ਚੋਣ ਨਹੀਂ ਲੜਨਗੇ। ਸੋਸ਼ਲ ਮੀਡੀਆ ਦੇ ਉੱਤੇ ਹੁਣ ਤੱਕ ਜੋ ਜਾਣਕਾਰੀ ਆਈ ਹੈ, ਉਸ ਦੇ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਪਾਰਟੀ ਨੇ ਉਹਨਾਂ ਨੂੰ ਸ਼ਨੀਵਾਰ ਨੂੰ ਸੂਚਿਤ ਕੀਤਾ ਸੀ ਤੇ ਆਰੀਆ ਨੇ ਲਿਖਿਆ ਹੈ ਕਿ ਜਿਸ ਦੌਰਾਨ ਉਹਨਾਂ ਦੇ ਵੱਲੋਂ ਅਧਿਕਾਰਤ ਸੰਚਾਰ ਦੀ ਪੁਸ਼ਟੀ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਉਹ ਅਗਲੇ ਕਦਮਾਂ ਦੇ ਉੱਤੇ ਧਿਆਨ ਕੇਂਦਰਿਤ ਕਰਨ ਤੇ ਹੁਣ ਵਿਚਾਰ ਕਰ ਰਹੇ ਨੇ। ਆਰੀਆ ਨੇ ਕਿਹਾ ਕਿ ਇਹ ਫੈਸਲਾ ਲੀਡਰਸ਼ਿਪ ਦੌੜ ਦੀ ਜਾਇਦਾਦ ਅਤੇ ਕੈਨੇਡਾ ਦੇ ਅਗਲੇ ਪ੍ਰਧਾਨ ਮੰਤਰੀ ਦੀ ਜਾਇਦਾਦ ਬਾਰੇ ਮਹੱਤਵਪੂਰਨ ਸਵਾਲ ਖੜੇ ਕਰਦਾ ਹੈ। ਲਿਬਰਲ ਪਾਰਟੀ ਦੇ ਬੁਲਾਰੇ ਨੇ ਫਿਲਹਾਲ ਇਹ ਗੱਲ ਕਹੀ ਹੈ ਕਿ ਆਰੀਆ ਲਿਬਰਲ ਲੀਡਰਸ਼ਿਪ ਮੁਕਾਬਲੇ ਦੇ ਵਿੱਚ ਉਮੀਦਵਾਰ ਨਹੀਂ ਹੋਣਗੇ। ਲਿਬਰਲ ਪਾਰਟੀ ਦੇ ਰਾਸ਼ਟਰੀ ਲੀਡਰਸ਼ਿਪ ਨਿਯਮਾਂ ਦੇ ਸੈਕਸ਼ਨ ਚਾਰ ਦੇ ਤਹਿਤ ਪਾਰਟੀ ਅਧਿਕਾਰੀਆਂ ਦਾ ਇੱਕ ਪੈਨਲ ਜੋ ਦਾਅਵੇਦਾਰੀ ਦੀ ਜਾਂਚ ਕਰਦਾ, ਉਹਨਾਂ ਨੇ ਕਿਹਾ ਕਿ ਕੋਈ ਉਮੀਦਵਾਰ ਲਾਜ਼ਮੀ ਮਾਪਦੰਡ ਜੇ ਪੂਰਾ ਨਹੀਂ ਕਰਦਾ ਹੈ ਤਾਂ ਇੱਕ ਸੰਭਾਵੀ ਉਮੀਦਵਾਰ ਪਾਰਟੀ ਲੀਡਰ ਦੇ ਅਹੁਦੇ ਦੇ ਉੱਤੇ ਸਪਸ਼ਟ ਤੌਰ ਦੇ ਉੱਤੇ ਅਯੋਗ ਹੀ ਹੈ। ਪਾਰਟੀ ਨੂੰ ਉਮੀਦਵਾਰ ਨੂੰ ਅਯੋਗ ਠਹਿਰਾਉਣ ਦੇ ਕਾਰਨਾਂ ਬਾਰੇ ਦੱਸਣਾ ਹੁੰਦਾ ਹੈ ਤੇ ਯੋਗਤਾ ਤੇ ਅੰਤਮ ਨਿਰਣਾ ਕਰਨ ਦੇ ਲਈ ਉਮੀਦਵਾਰ ਦੇ ਜਵਾਬ ਨੂੰ ਵਿਚਾਰਨਾ ਵੀ ਹੁੰਦਾ ਹੈ। ਆਰੀਆ ਦੀ ਕੈਂਪੇਨ ਤੱਕ ਪਹੁੰਚ ਉਹਨਾਂ ਨੇ ਕੀਤੀ ਹੈ ਤੇ ਪੁੱਛਿਆ ਕਿ ਕੀ ਉਹਨਾਂ ਨੂੰ ਅਯੋਗ ਠਹਿਰਾਉਣ ਦਾ ਕੋਈ ਅਧਿਕਾਰਤ ਕਾਰਨ ਮਿਲਿਆ ਜਾਂ ਨਹੀਂ। ਉਹਨਾਂ ਨੇ ਸੱਤ ਲੀਡਰਸ਼ਿਪ ਉਮੀਦਵਾਰਾਂ ਦੇ ਵਿੱਚੋਂ ਉਹ ਇੱਕ ਸਨ ਜਿਨ੍ਹਾਂ ਨੇ ਵੀਰਵਾਰ ਸ਼ਾਮ ਪੰਜ ਵਜੇ ਤੱਕ ਡੈਡਲਾਈਨ ਤੱਕ ਲਿਬਰਲ ਲੀਡਰਸ਼ਿਪ ਦੀ ਨਾਮਜ਼ਦਗੀ ਜਮ੍ਹਾਂ ਕੀਤੀ ਸੀ। ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਮਾਰਕ ਕਾਰਨੀ, ਸਾਬਕਾ ਵਿੱਤ ਮੰਤਰੀ Chrystia Freeland, house leader Karina Gould, ਮੂਲ ਨਿਵਾਸੀ ਐਮਪੀ ਜੇਮੀ ਬੈਸਟੇ, ਸਾਬਕਾ ਲਿਬਰਲ ਐਮਪੀ ਫਰੈਂਕ ਬੈਲਿਸ ਅਤੇ ਸਾਬਕਾ ਲਿਬਰਲ ਐਮਪੀ ਰੂਬੀ ਢੱਲਾ ਲੀਡਰਸ਼ਿਪ ਉਮੀਦਵਾਰ ਨੇ। ਬੁਲਾਰੇ ਨੇ ਵੀ ਕਿਹਾ ਹੈ ਕਿ ਡੈਡਲਾਈਨ ਲੰਘਣ ਤੋਂ ਬਾਅਦ ਪਾਰਟੀ ਦਸ ਦਿਨਾਂ ਦੇ ਅੰਦਰ ਅੰਦਰ ਉਮੀਦਵਾਰਾਂ ਨੂੰ ਮਨਜ਼ੂਰ ਕਰੇਗੀ ਔਰ ਉਹਨਾਂ ਕਿਹਾ ਕਿ ਇਲੈਕਸ਼ਨਸ ਕੈਨੇਡਾ ਵੱਲੋਂ ਵੀ ਮਨਜ਼ੂਰੀ ਦੀ ਲੋੜ ਹੈ, ਜਿਸ ਨੂੰ ਕੁਝ ਹੋਰ ਦਿਨ ਲੱਗ ਸਕਦੇ ਨੇ। ਚੰਦਰ ਆਰੀਆ ਲੀਡਰਸ਼ਿਪ ਉਮੀਦਵਾਰੀ ਐਲਾਨਣ ਵਾਲੇ ਪਹਿਲੇ ਮੌਜੂਦਾ ਐਮਪੀ ਸਨ ਅਤੇ ਉਹਨਾਂ ਨੇ ਚੁਣੇ ਜਾਣ ਦੇ ਉੱਤੇ ਰਾਜਸ਼ਾਹੀ ਨੂੰ ਖਤਮ ਕਰਨ ਦਾ ਵਾਅਦਾ ਵੀ ਕੀਤਾ। ਉਹਨਾਂ ਇਹ ਵੀ ਕਿਹਾ ਕਿ ਉਹ ਫ੍ਰੈਂਚ ਨਹੀਂ ਬੋਲਦੇ ਅਤੇ ਉਹਨਾਂ ਦਾ ਨਹੀਂ ਮੰਨਣਾ ਕਿ ਇਸ ਦੇ ਨਾਲ ਫ੍ਰੈਂਚ ਬੋਲਣ ਵਾਲੇ ਕੈਨੇਡੀਅਨਸ ਨੂੰ ਕੋਈ ਵੀ ਫਰਕ ਪਏਗਾ। ਆਰੀਆ ਦੋ ਹਜ਼ਾਰ ਪੰਦਰਾਂ ਦੇ ਵਿੱਚ ਨੇਪੀਅਨ ਤੋਂ ਐਮਪੀ ਚੁਣੇ ਗਏ ਸਨ ਤੇ ਆਰੀਆ ਹਮੇਸ਼ਾ ਸਰਕਾਰ ਦੀਆਂ ਨੀਤੀਆਂ ਦੇ ਉੱਤੇ ਹਾਮੀ ਨਹੀਂ ਰਹੇ। ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਕੈਨੇਡੀਅਨ ਰਾਜਨੀਤੀ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦੇ ਗੰਭੀਰ ਦੋਸ਼ਾਂ ਦੇ ਜਵਾਬ ਦੇ ਵਿੱਚ ਲਿਬਰਲ ਸਰਕਾਰ ਦੇ ਵੱਲੋਂ ਇੱਕ ਵਿਦੇਸ਼ੀ ਸੰਕਟ ਰਜਿਸਟਰੀ ਸ਼ੁਰੂ ਕਰਨ ਦੀ ਯੋਜਨਾ ਦੇ ਉੱਤੇ ਮੁੜ ਵਿਚਾਰ ਕਰਨ ਦੇ ਲਈ ਇੱਕ ਪਟੀਸ਼ਨ ਵੀ ਸਪਾਂਸਰ ਕੀਤੀ ਸੀ। ਰਜਿਸਟਰੀ ਕਾਨੂੰਨ ਪਾਸ ਹੋ ਗਿਆ, ਪਰ ਇਹ ਅਜੇ ਤੱਕ ਲਾਗੂ ਨਹੀਂ ਹੋਇਆ।
ਇੱਕ ਨਵੀਂ ਰਿਪੋਰਟ ਦੇ ਅਨੁਸਾਰ ਪਿਛਲੇ ਸਾਲ ਬੈਂਕ ਆਫ ਕੈਨੇਡਾ ਦੁਆਰਾ ਵਿਆਜ ਦਰਾਂ ਦੇ ਵਿੱਚ ਕਟੌਤੀ ਦੇ ਕਾਰਨ B C ਦੇ ਵਿੱਚ ਘਰਾਂ ਦੀ ਵਿਕਰੀ ਇੱਕ ਵਾਰ ਫਿਰ ਤੋਂ ਹੁਣ ਵਧ ਰਹੀ ਹੈ। ਹਾਲਾਂਕਿ ਜਿਹੜੇ ਬਾਰਡਰ ਲੂਮ ਦੇ ਦੱਖਣ ਤੋਂ ਟੈਰਿਫ ਧਮਕੀਆਂ ਦੇ ਰੂਪ ਦੇ ਵਿੱਚ ਭਵਿੱਖ ਕਿਹੋ ਜਿਹਾ ਦਿਖਾਈ ਦਿੰਦਾ ਹੈ, ਇਸ ਬਾਰੇ ਬਹੁਤ ਸਾਰੀਆਂ ਅਜੇ ਵੱਖੋ ਵੱਖਰੀਆਂ ਜਿਹੜੀਆਂ ਨੇ ਉਹ ਵਿਚਾਰ ਚਰਚਾਵਾਂ ਗਰਮ ਨੇ। B C real estate association ਦੀ ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ ਹਾਊਸਿੰਗ ਪੂਰਵ ਅਨੁਮਾਨ ਦੇ ਭਵਿੱਖਬਾਣੀ ਕੀਤੀ ਹੈ ਕਿ ਸੂਬੇ ਦੇ ਵਿੱਚ ਮਲਟੀਪਲ ਲਿਸਟਿੰਗ ਸਰਵਿਸ ਰਿਹਾਇਸ਼ੀ ਵਿਕਰੀ ਦੇ ਵਿੱਚ ਚੌਦਾਂ ਪੁਆਇੰਟ ਤਿੰਨ ਫੀਸਦੀ ਵੱਧ ਕੇ ਪਚਾਸੀ ਹਜ਼ਾਰ ਇੱਕ ਸੌ ਚਾਲੀ ਦੀ ਵਿਕਰੀ ਹੋਵੇਗੀ। ਉਹਨਾਂ ਦੇ ਦੋ ਹਜ਼ਾਰ ਛੱਬੀ ਦੇ ਵਿੱਚ ਹੋਰ ਵੀ ਉੱਚੇ ਹੋਣ ਦੀ ਉਮੀਦ ਹੈ, ਲਗਭਗ ਸਤਾਸੀ ਹਜ਼ਾਰ ਨੌ ਸੌ ਸੱਤਰ ਯੂਨਿਟਾਂ ਤੱਕ। ਪਿਛਲੇ ਸਾਲ B C ਦੇ ਵਿੱਚ ਚੁਹੱਤਰ ਹਜ਼ਾਰ ਘਰ ਵੇਚੇ ਗਏ ਸਨ। ਇਹ ਪਿਛਲੇ ਸਾਲ ਨਾਲੋਂ ਥੋੜਾ ਵੱਧ ਹੈ, ਪਰ ਇਤਿਹਾਸਕ ਔਸਤ ਤੋਂ ਘੱਟ ਹੈ। ਦੋ ਹਜ਼ਾਰ ਤੇਈ ਦੇ ਵਾਧੇ ਰੇਟ ਵਾਤਾਵਰਣ ਦੇ ਵਿੱਚ ਸੂਚੀਬੱਧ ਕਰਨ ਤੋਂ ਝਿਜਕ ਰਹੇ ਜਿਹੜੇ ਸੈਲਰਸ ਨੂੰ ਘੱਟ ਮਾਰਗੇਜ ਦਰਾਂ ਦੇ ਉੱਤੇ ਰੂਪ ਦੇ ਵਿੱਚ ਮੁੜ ਬਹਾਲ ਕੀਤੀਆਂ ਗਈਆਂ ਨਵੀਆਂ ਸੂਚੀਆਂ ਵੀ ਸ਼ਾਮਿਲ ਨੇ। ਸਥਿਰ ਮਾਰਗੇਜ ਦਰਾਂ ਦੇ ਵਿੱਚ ਕਾਫੀ ਗਿਰਾਵਟ ਆਈ ਹੈ, ਕਿਉਂਕਿ ਬੈਂਕ ਆਫ ਕੈਨੇਡਾ ਨੇ ਰਾਤੋਂ ਰਾਤ ਆਪਣੀ ਦਰ ਘਟਾ ਦਿੱਤੀ ਹੈ। ਰੀਅਲ ਏਸਟੇਟ ਐਸੋਸੀਏਸ਼ਨ ਨੂੰ ਉਮੀਦ ਹੈ ਕਿ ਕੇਂਦਰੀ ਬੈਂਕ ਲਗਭਗ ਦੋ ਪੁਆਇੰਟ ਪੰਜ ਫੀਸਦੀ ਨੂੰ ਰੋਕਣ ਤੋਂ ਪਹਿਲਾਂ ਕਟੌਤੀ ਜਾਰੀ ਰੱਖੇਗਾ। ਐਸੋਸੀਏਸ਼ਨ ਨੇ ਭਵਿੱਖਬਾਣੀ ਕੀਤੀ ਹੈ ਕਿ ਇਸ ਸਾਲ ਪੰਜ ਸਾਲ ਦੀ ਸਥਿਰ ਮਾਰਗੇਜ ਦਰਾਂ ਲਗਭਗ ਚਾਰ ਪੁਆਇੰਟ ਪੰਜ ਫੀਸਦੀ ਦੇ ਉੱਤੇ ਸਥਿਰ ਰਹਿਣਗੀਆਂ। ਹਾਲਾਂਕਿ ਨਵੀਂ ਸੂਚੀਕਰਨ ਗਤੀਵਿਧੀ ਪਿਛਲੇ ਸਾਲ ਦੇ ਮੁਕਾਬਲੇ ਬਹੁਤ ਮਜ਼ਬੂਤ ਰਹੀ ਹੈ। B C R E A ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਚੀਜ਼ਾਂ ਦਾ ਇਕੱਠਾ ਹੋਣਾ ਘਰ ਦੀ ਵਿਕਰੀ ਦੇ ਵਿੱਚ ਲੰਮੀ ਗਿਰਾਵਟ ਦੇ ਨਾਲ ਬਹੁਤ ਕੁਝ ਕਰਨਾ ਸੀ। ਪੂਰੀ B C ਮਹੱਤਵਪੂਰਨ ਗਤੀ ਦੇ ਨਾਲ ਦੋ ਹਜ਼ਾਰ ਚੌਵੀ ਦੇ ਵਿੱਚ ਬੰਦ ਹੋਈ, ਜਦੋਂ ਕਿ ਅਸੀਂ ਉੱਚ ਪੱਧਰੀ ਜਿਹੜੀ ਉਮੀਦ ਹੈ ਉਸ ਤੋਂ ਵੀ ਵਧੀ ਹੋਈ ਸਰਗਰਮੀ ਦੀਆਂ ਉਮੀਦਾਂ ਦੇ ਨਾਲ ਦੋ ਹਜ਼ਾਰ ਪੱਚੀ ਦੇ ਵਿੱਚ ਦਾਖਲ ਹੋ ਰਹੇ ਹਾਂ, ਤਾਂ ਕਿ B C ਤੇ ਟੈਰਿਫਾਂ ਨੂੰ ਸਜ਼ਾ ਦੇਣ ਦੀ ਸੰਭਾਵਨਾ ਸੰਯੁਕਤ ਰਾਜ ਅਮਰੀਕਾ ਨੂੰ ਨਿਰਯਾਤ ਦ੍ਰਿਸ਼ਟੀਕੋਣ ਦੇ ਲਈ ਮਹੱਤਵਪੂਰਨ ਰਿਸ਼ਤਾ ਪੈਦਾ ਕਰਦੀ ਹੈ। ਸਰਗਰਮ ਸੂਚੀਆਂ ਤੋਂ ਪੂਰੇ B C ਦੇ ਵਿੱਚ ਵਧੇਰੇ ਸਿਹਤਮੰਦ ਪੱਧਰਾਂ ਦੇ ਉੱਤੇ ਵਾਪਸ ਆਉਣ ਦੀ ਉਮੀਦ ਹੈ। ਮਾਹਰਾਂ ਦਾ ਮੰਨਣਾ ਹੈ ਕਿ ਮਾਰਕੀਟ ਕੀਮਤਾਂ ਦੇ ਵਿੱਚ ਤੇਜ਼ੀ ਨਾਲ ਆਏ ਵਾਧੇ ਦੇ ਬਿਨਾਂ ਵਿਕਰੀ ਗਤੀਵਿਧੀ ਦੇ ਵਿੱਚ ਆਉਣ ਵਾਲੇ ਵਾਧੇ ਨੂੰ ਜਜ਼ਬ ਕਰਨ ਦੇ ਯੋਗ ਦੋ ਹੋ ਜਾਏਗੀ। ਹਾਲਾਂਕਿ ਫਲੈਟ ਦੀਆਂ ਕੀਮਤਾਂ ਦੇ ਇੱਕ ਸਾਲ ਬਾਅਦ B C ਦੇ ਵਿੱਚ ਔਸਤ ਕੀਮਤ ਚਾਰ ਪੁਆਇੰਟ ਪੰਜ ਫੀਸਦੀ ਵੱਧ ਕੇ ਡਾਲਰ ਇੱਕ ਲੱਖ ਪੱਚੀ ਹਜ਼ਾਰ ਨੌ ਸੌ ਹੋਣ ਦਾ ਅਨੁਮਾਨ ਹੈ। ਆਰਥਿਕ ਫੋਰਕਾਸਟ ਦਾ ਕਹਿਣਾ ਹੈ ਕਿ ਬੈਂਕ ਆਫ ਕੈਨੇਡਾ ਸੰਭਾਵਤ ਤੌਰ ਤੇ ਹਾਲੀਆ ਮਹਿੰਗਾਈ ਤੇ ਨੌਕਰੀਆਂ ਦੇ ਅੰਕੜਿਆਂ ਦੇ ਮੱਦੇਨਜ਼ਰ ਬੁੱਧਵਾਰ ਨੂੰ ਆਪਣੀ ਮੁੱਖ ਨੀਤੀ ਦਰ ਨੂੰ ਇੱਕ ਫੀਸਦੀ ਅੰਕ ਤੇ ਇੱਕ ਚੌਥਾਈ ਤੱਕ ਘਟਾ ਦੇਵੇਗਾ। ਇਸ ਨੂੰ ਤਿੰਨ ਫੀਸਦੀ ਤੱਕ ਹੇਠਾਂ ਵੀ ਲਿਆਏਗਾ। ਤਿਮਾਹੀ ਪੁਆਇੰਟ ਕਟੌਤੀ ਕੇਂਦਰੀ ਬੈਂਕ ਦੇ ਪਿਛਲੇ ਦੋ ਸੁਪਰਸਾਈਜ਼ਡ ਜਿਹੜੀਆਂ ਨੇ ਉਹ ਸੰਪਤੀਆਂ ਤੋਂ ਇੱਕ ਮੰਦੀ ਨੂੰ ਦਰਸਾਏਗੀ। ਇਸ ਨੇ ਅਕਤੂਬਰ ਤੇ ਦਸੰਬਰ ਦੇ ਵਿੱਚ ਆਪਣੀ ਮੁੱਖ ਦਰ ਨੂੰ ਅੱਧੇ ਫੀਸਦੀ ਪੁਆਇੰਟ ਤੱਕ ਘਟਾ ਦਿੱਤਾ, ਕਿਉਂਕਿ ਮਹਿੰਗਾਈ ਇਸ ਦੇ ਦੋ ਫੀਸਦੀ ਟੀਚੇ ਤੋਂ ਹੇਠਾਂ ਜਾਂ ਇਸ ਤੋਂ ਘੱਟ ਸੀ। ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਦਸੰਬਰ ਦੇ ਵਿੱਚ ਇੱਕ ਪੁਆਇੰਟ ਅੱਠ ਫੀਸਦੀ ਤੱਕ ਡਿੱਗ ਗਈ, ਜੋ ਕਿ ਫੈਡਰਲ ਸਰਕਾਰ ਦੇ ਅਸਥਾਈ G S T tax break ਦੇ ਪਿੱਛੇ ਹੈ।
ਆਰਐਸਐਮ ਕੈਨੇਡਾ ਦੇ ਇੱਕ ਅਰਥ ਸ਼ਾਸਤਰੀ ਨੇ ਅੰਕੜਿਆਂ ਦੇ ਨਾਲ ਕਿਹਾ ਕਿ ਅਸੀਂ ਸਾਰੇ ਗਿਣਤੀ ਨੂੰ ਹੇਠਾਂ ਆਉਂਦੇ ਦੇਖ ਰਹੇ ਹਾਂ, ਇਸ ਲਈ ਇੱਕ ਸਕਾਰਾਤਮਕ ਇਹ ਸੰਕੇਤ ਹੈ। ਮਹਿੰਗਾਈ ਦੇ ਅਸਲ ਦੇ ਵਿੱਚ ਵਾਪਸ ਜਾਣ ਦੀ ਉਮੀਦ ਨਹੀਂ ਕੀਤੀ ਜਾ ਸਕਦੀ, ਉਹ ਇਸ ਸਮੇਂ ਦੋ ਫੀਸਦੀ ਟੀਚੇ ਵਿੱਚ ਹੈ। ਇਸ ਲਈ ਅਜਿਹਾ ਲੱਗਦਾ ਹੈ ਕਿ ਬੈਂਕ ਦੇ ਕੋਲ ਇੱਕ ਹੋਰ ਕਟੌਤੀ ਦੇ ਲਈ ਕਾਫੀ ਜਗ੍ਹਾ ਹੈ। ਸਟੈਟਿਸਟਿਕਸ ਕੈਨੇਡਾ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਰੈਸਟੋਰੈਂਟ ਫੂਡ ਦੀ ਖਰੀਦਦਾਰੀ ਤੇ ਸਟੋਰਾਂ ਤੋਂ ਖਰੀਦੀ ਸ਼ਰਾਬ ਨੇ ਸਮੁੱਚੀ ਮਹਿੰਗਾਈ ਰੀਡਿੰਗ ਗਿਰਾਵਟ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਇਆ ਹੈ। ਇਸ ਤੋਂ ਇਲਾਵਾ ਉਤਾ ਓਟਵਾ ਨੇ ਦਸੰਬਰ ਦੇ ਵਿੱਚ ਅੱਧੇ ਵਿੱਚ ਬੱਚਿਆਂ ਦੇ ਕੱਪੜੇ ਦੇ ਕੁਝ ਖਿਡੌਣਿਆਂ ਦੇ ਸਮੇਤ ਹੋਰ ਵਸਤੂਆਂ ਤੇ ਟੈਕਸਾਂ ਦੇ ਉੱਤੇ ਅਸਥਾਈ ਵਿਰਾਮ ਦੀ ਸ਼ੁਰੂਆਤ ਕੀਤੀ। ਟੈਕਸ ਬ੍ਰੇਕ ਬਿਨਾਂ ਏਜੰਸੀ ਨੇ ਕਿਹਾ ਕਿ ਸਾਲਾਨਾ ਮਹਿੰਗਾਈ ਦਰ ਵੱਧ ਕੇ ਦੋ ਪੁਆਇੰਟ ਤਿੰਨ ਫੀਸਦੀ ਹੋ ਜਾਂਦੀ ਹੈ ਤੇ ਯੂਐਸ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਪਿਛਲੇ ਹਫ਼ਤੇ ਸੰਕੇਤ ਦਿੱਤਾ ਸੀ ਕਿ ਕੈਨੇਡੀਅਨ ਵਸਤਾਂ ਤੇ ਯੂਨੀਵਰਸਲ ਪੱਚੀ ਫੀਸਦੀ ਟੈਰਿਫ ਦੀ ਉਹਨਾਂ ਦੀ ਧਮਕੀ ਇੱਕ ਫਰਵਰੀ ਨੂੰ ਹਕੀਕਤ ਬਣ ਸਕਦੀ ਹੈ। ਕੁੱਲ ਮਿਲਾ ਕੇ ਬੈਂਕ ਆਫ ਕੈਨੇਡਾ ਨੇ ਪਿਛਲੇ ਜੂਨ ਤੋਂ ਲਗਾਤਾਰ ਪੰਜ ਵਾਰ ਆਪਣੀ ਵਿਆਜ ਦਰਾਂ ਨੂੰ ਘਟਾਇਆ ਹੈ। ਤਾਜ਼ਾ ਲੇਬਰ ਫੋਰਸ ਸਰਵੇਖਣ ਦੇ ਅਨੁਸਾਰ ਕੈਨੇਡਾ ਦੇ ਲੇਬਰ ਮਾਰਕੀਟ ਨੇ ਦਸੰਬਰ ਦੇ ਵਿੱਚ ਇਕਾਨਵੇਂ ਹਜ਼ਾਰ ਨੌਕਰੀਆਂ ਜੋੜੀਆਂ, ਕਿਉਂਕਿ ਬੇਰੁਜ਼ਗਾਰੀ ਦਰ ਜ਼ੀਰੋ ਪੁਆਇੰਟ ਇੱਕ ਫੀਸਦੀ ਅੰਕ ਘਟ ਕੇ ਛੇ ਪੁਆਇੰਟ ਸੱਤ ਫੀਸਦੀ ਹੋ ਗਈ। ਰਿਪੋਰਟ ਵਿੱਚ ਇਹ ਵੀ ਉਜਾਗਰ ਕੀਤਾ ਗਿਆ ਹੈ ਕਿ ਦਸੰਬਰ ਦੇ ਵਿੱਚ ਔਸਤ ਘੰਟਾਵਾਰ ਉਜਰਤ ਵਿੱਚ ਸਾਲ ਦਰ ਸਾਲ ਤਿੰਨ ਪੁਆਇੰਟ ਅੱਠ ਫੀਸਦੀ ਵਾਧਾ ਹੋਇਆ ਹੈ। ਦਸੰਬਰ ਦੇ ਰੋਜ਼ਗਾਰ ਨੰਬਰ ਸੁਝਾਅ ਦਿੰਦੇ ਨੇ ਕਿ ਦੇਸ਼ ਦਾ ਆਰਥਿਕ ਇੰਜਨ ਬਿਨਾਂ ਕਿਸੇ ਉਤਸ਼ਾਹ ਦੀ ਲੋੜ ਦੇ ਆਪਣੇ ਪੈਰਾਂ ਨੂੰ ਲੱਭ ਰਿਹਾ ਹੈ। ਇਸ ਤੋਂ ਇਲਾਵਾ ਬੈਂਕ ਦੇ ਟੀਚੇ ਦੇ ਨੇੜੇ ਮੁਦਰਾ ਸਫੀਤੀ ਜੇ ਅੰਤ ਵਿੱਚ ਝਗੜਾ ਹੋਣ ਦੇ ਨਾਲ ਸਥਿਰ ਦਰਾਂ ਸਾਨੂੰ ਲਾਈਨ ਨੂੰ ਫੜੀ ਰੱਖਣ ਦੇ ਉੱਤੇ ਸਥਿਰਤਾ ਨੂੰ ਸੁਰੱਖਿਅਤ ਰੱਖਣ ਦੇ ਵਿੱਚ, ਜਿਸ ਨੂੰ ਅਸੀਂ ਪ੍ਰਾਪਤ ਕਰਨ ਦੇ ਲਈ ਸਖਤ ਸੰਘਰਸ਼ ਵੀ ਕੀਤਾ ਹੈ, ਇਸ ਦੇ ਉੱਤੇ ਵੀ ਧਿਆਨ ਕੇਂਦਰਿਤ ਕਰਦੀ ਹੈ। ਬੀਸੀ ਸਥਿਤ ਜਲਵਾਯੂ ਪਰਿਵਰਤਨ ਐਕਟਿਵਿਸਟ ਨੂੰ ਫਿਲਹਾਲ ਪਾਕਿਸਤਾਨ ਡਿਪੋਰਟ ਕਰ ਦਿੱਤਾ ਗਿਆ। ਜ਼ੈਨ ਹੱਕ, ਜੋ ਟੈਂਪਰੇਰੀ ਰੈਜ਼ੀਡੈਂਸੀ ਪਰਮਿਟ ਤੇ ਕੈਨੇਡਾ ਦੇ ਵਿੱਚ ਸੀ, ਫਿਲਹਾਲ ਮਿਆਦ ਖਤਮ ਹੋਣ ਤੇ ਉਸ ਦੀ ਕੈਨੇਡੀਅਨ ਪਤਨੀ ਦੇ ਵੱਲੋਂ ਸਪਾਂਸਰ ਕਰਨ ਦੀ ਕੋਸ਼ਿਸ਼ ਅਸਫਲ ਹੋਣ ਤੋਂ ਬਾਅਦ ਦੇਸ਼ ਨਿਕਾਲਾ ਉਸ ਨੂੰ ਦਿੱਤਾ ਗਿਆ। ਇਹ ਜੋੜਾ ਵੈਨਕੂਵਰ ਦੇ ਵਿੱਚ ਰਹਿ ਰਿਹਾ ਸੀ ਤੇ ਜ਼ੈਨ ਨੇ ਕਿਹਾ ਕਿ ਉਹ ਆਪਣੀ ਤਕਦੀਰ ਨੂੰ ਲੈ ਕੇ ਕਾਫੀ ਬੇਚੈਨੀ ਦੇ ਵਿੱਚ ਵੀ ਹੈ, ਕਿਉਂਕਿ ਜ਼ੈਨ ਤੇ ਉਸ ਦੀ ਪਤਨੀ ਸੋਫੀਆ ਪੈਪ ਆਖਰੀ ਪਲ ਤੱਕ ਫੈਡਰਲ ਪਬਲਿਕ ਸੇਫਟੀ ਮਿਨਿਸਟਰ ਜਾਂ ਫਿਰ ਇਮੀਗ੍ਰੇਸ਼ਨ ਮਿਨਿਸਟਰ ਦੇ ਵੱਲੋਂ ਡਿਪੋਰਟੇਸ਼ਨ ਰੋਕੇ ਜਾਣ ਦੀ ਉਮੀਦ ਦੇ ਵਿੱਚ ਸਨ, ਪਰ ਉਹਨਾਂ ਨੂੰ ਰਾਹਤ ਨਾ ਮਿਲ ਸਕੀ। ਜ਼ੈਨ ਪਾਕਿਸਤਾਨ ਤੋਂ ਸਟੂਡੈਂਟ ਵੀਜ਼ਾ ਦੇ ਉੱਤੇ ਕੈਨੇਡਾ ਆਇਆ ਸੀ ਤੇ ਉਸਨੇ ਸੇਵ ਚਾਈਲਡ ਗਰੋਥ ਨਾਮ ਦੇ ਉੱਤੇ ਇੱਕ ਕਾਰਕੁਨ ਸਮੂਹ ਦੀ ਜਿਹੜੀ ਹੈ ਉਸ ਸਥਾਪਨਾ ਵੀ ਕੀਤੀ। ਦੋ ਹਜ਼ਾਰ ਤੇਈ ਦੇ ਵਿੱਚ ਇੱਕ ਵਾਤਾਵਰਣ ਪ੍ਰਦਰਸ਼ਨ, ਜਿਸ ਵਿੱਚ ਮੈਟਰੋ ਵੈਨਕੂਵਰ ਰੋਡਵੇ ਨੂੰ ਬਲੌਕ ਕੀਤਾ ਗਿਆ ਸੀ, ਦੌਰਾਨ ਜ਼ੈਨ ਨੇ ਸ਼ਰਾਰਤ ਕਰਨ ਦੇ ਦੋਸ਼ ਦੇ ਵਿੱਚ ਜੁਰਮ ਕਬੂਲਿਆ ਸੀ। ਉਸ ਉਸ ਨੂੰ ਪਿਛਲੀ ਸਪਰਿੰਗ ਦੇ ਵਿੱਚ ਇੱਕ ਟੈਂਪਰੇਰੀ ਰੈਜ਼ੀਡੈਂਟ ਪਰਮਿਟ ਦਿੱਤਾ ਗਿਆ ਸੀ, ਪਰ ਇਹ ਅਕਤੂਬਰ ਦੇ ਵਿੱਚ ਖਤਮ ਹੋ ਗਿਆ ਸੀ ਅਤੇ ਫੈਡਰਲ ਅਦਾਲਤ ਦੇ ਵਿੱਚ ਜ਼ੈਨ ਦੀ ਆਪਣੀ ਡੈਪੂਟੇਸ਼ਨ ਦੇ ਖਿਲਾਫ ਚੁਣੌਤੀ ਅਸਫਲ ਰਹੀ ਸੀ। ਪਬਲਿਕ ਸੇਫਟੀ ਮਿਨਿਸਟਰ ਡੇਵਿਡ ਮੈਗਨਿਟੀ ਜਾਂ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਦੇਸ਼ ਨਿਕਾਲੇ ਨੂੰ ਰੋਕਣ ਦੇ ਲਈ ਦਖਲ ਦੇ ਸਕਦੇ ਸਨ, ਪਰ ਐਤਵਾਰ ਨੂੰ ਟੋਰਾਂਟੋ ਤੋਂ ਕਰਾਚੀ ਦੇ ਲਈ ਜ਼ੈਨ ਦੀ ਉਡਾਨ ਰਵਾਨਾ ਹੋਣ ਤੱਕ ਦੋਵਾਂ ਚੋਂ ਕਿਸੇ ਨੇ ਵੀ ਇਸ ਸੰਬੰਧੀ ਕੋਈ ਕਦਮ ਨਾ ਚੁੱਕਿਆ। ਜ਼ੈਨ ਦਾ ਕਹਿਣਾ ਕਿ ਉਸ ਦੀ ਪਤਨੀ ਆਉਂਦੇ ਸਮੇਂ ਦੇ ਵਿੱਚ ਉਹਨਾਂ ਦੇ ਕੋਲ ਪਾਕਿਸਤਾਨ ਜਾਣ ਦੀ ਯੋਜਨਾ ਵੀ ਬਣਾ ਰਹੀ ਹੈ। ਇਹ ਜੋੜਾ ਕਿਸੇ ਦਿਨ ਕੈਨੇਡਾ ਪਰਤਣਾ ਚਾਹੁੰਦਾ ਹੈ ਤੇ ਉਹਨਾਂ ਨੇ ਕਿਹਾ ਕਿ ਉਹ ਮਨੁੱਖਤਾਈ ਮਨੁੱਖਤਾਵਾਦੀ ਤੇ ਹਮਦਰਦੀ ਦੇ ਆਧਾਰ ਦੇ ਉੱਤੇ ਦੇਸ਼ ਤੋਂ ਬਾਹਰੋਂ ਸਪਾਊਜ਼ਲ ਸਪਾਂਸਰਸ਼ਿਪ ਅਰਜ਼ੀ ਦਾਇਰ ਕਰਨ ਦਾ ਇਰਾਦਾ ਰੱਖਦੇ ਨੇ। ਹਾਲਾਂਕਿ ਇਸ ਪ੍ਰਕਿਰਿਆ ਨੂੰ ਪੂਰਾ ਕਰਨ ਦੇ ਵਿੱਚ ਕਈ ਸਾਲ ਵੀ ਲੱਗ ਸਕਦੇ ਨੇ। ਜ਼ੈਨ ਨੇ ਕਿਹਾ ਕਿ ਉਸ ਨੂੰ ਡਿਪੋਰਟ ਕਰਨ ਦੇ ਫੈਸਲੇ ਦੇ ਵਿੱਚ ਸ਼ਾਮਿਲ ਲੋਕਾਂ ਪ੍ਰਤੀ ਉਸ ਦੀ ਕੋਈ ਵੀ ਮਾੜੀ ਭਾਵਨਾ ਨਹੀਂ ਹੈ, ਪਰ ਉਹ ਮੰਨਦੇ ਨੇ ਕਿ ਉਸ ਨੂੰ ਦੇਸ਼ ਤੋਂ ਕੱਢਣਾ ਅਨੈਤਿਕ ਸੀ। ਇਮੀਗ੍ਰੇਸ਼ਨ ਵਿਭਾਗ ਦੇ ਬੁਲਾਰੇ ਨੇ ਕਿਹਾ ਕਿ ਵਿਭਾਗ ਜੋ ਕਿ ਪ੍ਰਾਈਵੇਸੀ ਦੇ ਆਧਾਰ ਦੇ ਉੱਤੇ ਕਾਨੂੰਨ ਦੇ ਕਾਰਨ ਵਿਅਕਤੀਗਤ ਮਾਮਲਿਆਂ ਦੇ ਉੱਤੇ ਟਿੱਪਣੀ ਨਹੀਂ ਕਰ ਸਕਦਾ। ਉਹਨਾਂ ਦੀ ਪਤਨੀ ਨੇ ਕਿਹਾ ਕਿ ਉਹ ਆਪਣੇ ਪਤੀ ਦੇ ਡਿਪੋਰਟੇਸ਼ਨ ਨੂੰ ਲੈ ਕੇ ਬੇਹੱਦ ਬੇਚੈਨ ਬੇਚੈਨ ਸੀ ਅਤੇ ਉਸ ਨੂੰ ਉਮੀਦ ਸੀ ਕਿ ਸ਼ਾਇਦ ਉਸਦੇ ਪਤੀ ਨੂੰ ਇੱਥੇ ਰਹਿਣ ਦੀ ਆਗਿਆ ਮਿਲ ਜਾਏਗੀ, ਪਰ ਇਹ ਚਮਤਕਾਰ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਜ਼ੈਨ ਦੇ ਪਾਕਿਸਤਾਨ ਵਿੱਚ ਵਾਪਸ ਜਾਣ ਤੋਂ ਬਾਅਦ ਵੀ ਕੈਨੇਡੀਅਨ ਸਰਕਾਰ ਦੇਸ਼ ਨਿਕਾਲੇ ਦੇ ਹੁਕਮ ਨੂੰ ਵਾਪਸ ਲੈ ਸਕਦੀ ਹੈ, ਪਰ ਉਹ ਸੋਮਵਾਰ ਨੂੰ ਆਪਣੇ ਵਕੀਲ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਆਪਣੀ ਪਤਨੀ ਨੂੰ ਜਲਦੀ ਤੋਂ ਜਲਦੀ ਵਾਪਸ ਲਿਆਉਣ ਦੀ ਕੋਸ਼ਿਸ਼ ਕਰਨ ਦੀ ਯੋਜਨਾ ਬਣਾ ਰਹੇ ਨੇ। ਦੇਸ਼ ਨਿਕਾਲੇ ਦੀ ਪ੍ਰਕਿਰਿਆ ਬਾਰੇ ਸੋਫੀਆ ਨੇ ਕਿਹਾ ਹੈ ਕਿ ਅਜਿਹੇ ਬਹੁਤ ਸਾਰੇ ਨੁਕਤੇ ਸਨ ਜੋ ਪਾਰਦਰਸ਼ੀ ਨਹੀਂ ਸਨ। ਸੋਫੀਆ ਨੇ ਕਿਹਾ ਹੈ ਕਿ ਉਹ ਪਾਕਿਸਤਾਨ ਦੇ ਵਿੱਚ ਆਪਣੇ ਪਤੀ ਦੇ ਕੋਲ ਪਹੁੰਚਣ ਲਈ ਵੀਜ਼ਾ ਅਪਲਾਈ ਕਰਨ ਦੀ ਯੋਜਨਾ ਬਣਾ ਰਹੀ ਹੈ। ਸ਼ਨੀਵਾਰ ਨੂੰ ਇਹ ਜੋੜਾ ਵੱਖ ਹੋਇਆ ਸੀ, ਜਦੋਂ ਆਦੇਸ਼ਾਂ ਦੇ ਤਹਿਤ ਜ਼ੈਨ ਨੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਕੋਲ ਰਿਪੋਰਟ ਕਰਨਾ ਸੀ। ਸੋਫੀਆ ਨੇ ਕਿਹਾ ਕਿ ਉਹ ਦੋਸਤਾਂ ਅਤੇ ਪਰਿਵਾਰ ਦੇ ਵੱਲੋਂ ਮਿਲੇ ਸਾਥ ਲਈ ਧੰਨਵਾਦੀ ਵੀ ਨੇ ਤੇ ਉਹ ਨਿਰਾਸ਼ ਨੇ ਕਿ ਮੰਤਰੀਆਂ ਨੇ ਕੋਈ ਦਖਲ ਨਹੀਂ ਦਿੱਤਾ। ਉਹਨਾਂ ਕਿਹਾ ਕਿ ਉਹ ਮਹਿਸੂਸ ਕਰਦੇ ਨੇ ਕਿ ਮੇਰੇ ਆਪਣੇ ਘਰ ਕੈਨੇਡਾ ਨੇ ਮੇਰੀ ਉਮੀਦ ਤੋੜੀ ਹੈ ਤੇ ਮੈਂ ਇਹ ਵੀ ਜਾਣਦੀ ਹਾਂ ਕਿ ਇਸ ਦੇ ਵਿੱਚ ਕੁਝ ਵੀ ਨਿੱਜੀ ਨਹੀਂ ਹੈ, ਪਰ ਉਹਨਾਂ ਦਾ ਮੰਨਣਾ ਹੈ ਕਿ ਦੋਵੇਂ ਮੰਤਰੀ ਜਿਹੜੇ ਨੇ ਉਹ ਕਾਫੀ ਇਸ ਤੇ ਦੁਬਾਰਾ ਤੋਂ ਸੋਚ ਵਿਚਾਰ ਕਰਨਗੇ, ਚੰਗੇ ਲੋਕ ਨੇ ਉਹ। ਤੇ ਉਹਨਾਂ ਕਿਹਾ ਕਿ ਜ਼ੈਨ ਨੂੰ ਕੈਨੇਡਾ ਦੇ ਵਿੱਚ ਰਹਿਣ ਦੇਣ ਦੀ ਆਗਿਆ ਮੰਗਣਾ ਕੋਈ ਵੱਖਰੀ ਵੀ ਚੀਜ਼ ਨਹੀਂ ਹੈ, ਇਸ ਲਈ ਅਸੀਂ ਦੁਬਾਰਾ ਤੋਂ ਅਪੀਲ ਕਰਾਂਗੇ। ਇਸ ਜਨਵਰੀ ਜ਼ਿਆਦਾਤਰ ਸੁੱਕਾ ਮੌਸਮ ਹੀ ਦੇਖਣ ਨੂੰ ਮਿਲਿਆ। ਮੌਸਮ ਮਾਹਰ ਮੰਨਦੇ ਨੇ ਕਿ ਅਸੀਂ ਮਹੀਨੇ ਦੇ ਲਈ ਸਿਰਫ ਤੇਤੀ ਮਿਲੀਮੀਟਰ ਤੋਂ ਵੱਧ ਹੀ ਵਰਖਾ ਦੇਖੀ ਹੈ, ਜੋ ਕਿ ਆਮ ਨਾਲੋਂ ਵੀਹ ਫੀਸਦੀ ਤੋਂ ਘੱਟ ਹੈ। ਇਸ ਮਹੀਨੇ ਤੋਂ ਪਹਿਲਾਂ ਇਹ ਖੇਤਰ ਮੀਂਹ ਦੇ ਨਾਲ ਡੁੱਬਿਆ ਹੋਇਆ ਸੀ, ਜਿਸ ਦੇ ਵਿੱਚ ਇੱਕ ਐਟਮੋਸਫੈਰਿਕ ਰਿਵਰ ਵੀ ਸ਼ਾਮਿਲ ਸੀ, ਜਿਸ ਕਾਰਨ ਅਕਤੂਬਰ ਦੇ ਵਿੱਚ ਵਿਆਪਕ ਸਮੱਸਿਆਵਾਂ ਵੀ ਪੈਦਾ ਹੋਈਆਂ। ਪਿਛਲੇ ਚਾਰ ਮਹੀਨੇ ਔਸਤਨ ਸਹੀ ਰਹੇ। ਅਕਤੂਬਰ ਤੋਂ ਹੁਣ ਤੱਕ ਸਾਡੇ ਕੋਲ ਛੇ ਸੌ ਪੰਤਾਲੀ ਮਿਲੀਮੀਟਰ ਵਰਖਾ ਹੋਈ। ਚਾਰ ਮਹੀਨਿਆਂ ਦੇ ਜੇ ਧਿਆਨ ਦਈਏ ਤਾਂ ਔਸਤ ਛੇ ਸੌ ਪੰਤਾਲੀ ਮਿਲੀਮੀਟਰ ਹੀ ਹੈ। ਮੌਸਮ ਮਾਹਰ ਜਿਹੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਇਸ ਹਫਤੇ ਦੇ ਅੰਤ ਤੱਕ ਤੇ ਅਗਲੇ ਹਫਤੇ ਤੱਕ ਖੇਤਰ ਦੇ ਵਿੱਚ ਕਾਫੀ ਭਿੱਜਿਆ ਹੋਇਆ ਹੀ ਮਾਹੌਲ ਦੇਖਣ ਨੂੰ ਮਿਲਿਆ ਅਤੇ ਇਹ ਦੁਬਾਰਾ ਤੋਂ ਫਿਰ ਸ਼ੁਰੂ ਹੋਏਗਾ। ਮੈਟਰੋ ਵੈਨਕੂਵਰ ਵਿਖੇ ਪਾਣੀ ਦੀ ਉਪਯੋਗਤਾ ਦੇ ਲਈ ਜਿਹੜੇ ਨੇ ਉਸ ਤੇ ਵਾਟਰ ਸ਼ੈਡਸ ਅਤੇ ਵਾਤਾਵਰਣ ਦੇ ਨਿਰਦੇਸ਼ਕ ਜਿਹੜੇ ਨੇ ਹੈਡੀ ਵਾਲਸ਼, ਉਹਨਾਂ ਦਾ ਕਹਿਣਾ ਹੈ ਕਿ ਸਥਾਨਕ ਜਲ ਭੰਡਾਰ ਦੇ ਪੱਧਰ ਸਿਹਤਮੰਦ ਰਹਿੰਦੇ ਨੇ, ਪਰ ਬਰਫ਼ ਦਾ ਪੈਕ ਇੱਕ ਵੱਖਰੀ ਕਹਾਣੀ ਹੈ। ਸਨੋਪੈਕ ਪੱਧਰ ਇੱਕ ਜਨਵਰੀ ਤੱਕ ਆਮ ਨਾਲੋਂ ਲਗਭਗ ਤਿਹੱਤਰ ਫੀਸਦੀ ਸੀ। ਹਾਲ ਹੀ ਦੇ ਖੁਸ਼ਕ ਮੌਸਮ ਦੇ ਨਾਲ ਅਸੀਂ ਇੱਕ ਫਰਵਰੀ ਨੂੰ ਸਾਡੇ ਅਗਲੇ ਬਰਫ਼ ਸਰਵੇਖਣ ਦੇ ਲਈ ਇੱਕ ਕਮੀ ਦੀ ਉਮੀਦ ਕਰ ਰਹੇ ਹਾਂ। ਦਸ ਜਨਵਰੀ ਤੋਂ ਬਾਅਦ ਬਹੁਤ ਘੱਟ ਬਰਫ਼ਬਾਰੀ ਹੋਈ ਹੈ। ਅਸੀਂ ਉੱਪਰਲੀਆਂ ਸਿਖਰਾਂ ਤੇ ਆਮ ਪੱਧਰ ਦੇ ਨੇੜੇ ਹਾਂ, ਜਿੱਥੇ ਸਾਡੇ ਕੋਲ ਘਾਟ ਹੈ ਤੇ ਉਹ ਆਮ ਜਿਹੜੀ ਹੈ ਤੇ ਮੱਧ ਪੱਧਰ ਹੈ। ਆਮ ਤੌਰ ਦੇ ਉੱਤੇ ਜਿਹੜੇ ਹੈ ਉਹ ਅਪ੍ਰੈਲ ਦੇ ਅਖੀਰ ਜਾਂ ਫਿਰ ਅਪ੍ਰੈਲ ਦੇ ਅਖੀਰ ਜਾਂ ਫਿਰ ਮਈ ਤੱਕ ਆਪਣੀ ਬਰਫ਼ ਦੀ ਸਿਖਰ ਨਹੀਂ ਦੇਖ ਰਹੇ, ਇਸ ਲਈ ਸਾਡੇ ਕੋਲ ਅਜੇ ਵੀ ਕੁਝ ਬਰਫ਼ ਦੇਖਣ ਲਈ ਲੰਮਾ ਸਮਾਂ ਹੀ ਹੈ।
ਵਾਲਸ਼ ਚੇਤਾਵਨੀ ਦਿੰਦੇ ਨੇ ਕਿ ਇਸ ਦਾ ਮਤਲਬ ਇਹ ਨਹੀਂ ਹੈ ਕਿ ਲੋਕਾਂ ਨੂੰ ਸੰਤੁਸ਼ਟ ਹੋ ਜਾਣਾ ਚਾਹੀਦਾ ਹੈ। ਇਹ ਦੇਖਦੇ ਨੇ ਕਿ ਮਨੁੱਖੀ ਇਸ ਕਾਰਨ ਜਲਵਾਯੂ ਸੰਕਟ ਚੀਜ਼ਾਂ ਨੂੰ ਗੁੰਝਲਦਾਰ ਬਣਾਉਂਦਾ ਹੈ। ਫਿਲਹਾਲ ਮੌਸਮ ਦੇ ਡੇਟਾ ਦੇ ਉੱਤੇ ਸਾਡੇ ਸਨੋਪੈਕ ਡੇਟਾ ਦੇ ਵਿੱਚ ਉਹਨਾਂ ਰੁਝਾਨਾਂ ਨੂੰ ਵੇਖਣਾ ਸ਼ੁਰੂ ਕਰ ਰਹੇ ਹਾਂ। ਪਾਣੀ ਨੂੰ ਸੰਭਾਲਣਾ ਇੱਥੇ ਇੱਕ ਵੱਡੀ ਅਪੀਲ ਵੀ ਹੈ। ਮੈਟਰੋ ਵੈਨਕੂਵਰ ਹਾਲਾਂਕਿ ਪਹਿਲਾਂ ਹੀ ਕਹਿ ਚੁੱਕਿਆ ਹੈ ਕਿ ਉਸ ਸ਼ਾਵਰ ਤਿੰਨ ਤੋਂ ਚਾਰ ਮਿੰਟ ਦਾ ਹੋਣਾ ਚਾਹੀਦਾ ਹੈ, ਤਾਂ ਕਿ ਲੋਅਰ ਮੇਨਲੈਂਡ ਦੇ ਲੋਕ ਹਰ ਰੋਜ਼ ਲਗਭਗ ਇੱਕ ਬਿਲੀਅਨ ਲੀਟਰ ਸ਼ੁੱਧ ਪੀਣ ਵਾਲੇ ਪਾਣੀ ਦੀ ਵਰਤੋਂ ਕਰਦੇ ਨੇ। ਗਰਮੀਆਂ ਦੇ ਵਿੱਚ ਇਹ ਗਿਣਤੀ ਪੰਜਾਹ ਫੀਸਦੀ ਤੋਂ ਜ਼ਿਆਦਾ ਵੱਧ ਸਕਦੀ ਹੈ। ਬੀਸੀ ਤੇ ਸਾਡਾ ਖੇਤਰ ਪ੍ਰਸ਼ਾਂਤ ਉੱਤਰੀ ਪੱਛਮੀ ਦੇ ਵਿੱਚ ਉੱਚ ਪਾਣੀ ਉਪਭੋਗਤਾਵਾਂ ਦੇ ਵਿੱਚੋਂ ਇੱਕ ਹੈ। ਇਸ ਲਈ ਯਕੀਨੀ ਤੌਰ ਦੇ ਉੱਤੇ ਇਹ ਕੰਮ ਕਰਨ ਦੀ ਲੋੜ ਹੈ ਕਿ ਅਸੀਂ ਪਾਣੀ ਦੀ ਸੰਭਾਲ ਕਰ ਰਹੇ ਹਾਂ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਮਈ ਨੂੰ ਪਾਣੀ ਦੀਆਂ ਪਾਬੰਦੀਆਂ ਇੱਕ ਵਾਰ ਫਿਰ ਲਾਗੂ ਹੋਣਗੀਆਂ। World Organisation for Animal Health ਨੇ ਕਿਹਾ ਹੈ ਕਿ ਸੰਯੁਕਤ ਰਾਜ ਅਮਰੀਕਾ ਨੇ ਕੈਲੀਫੋਰਨੀਆ ਦੇ ਵਿੱਚ ਇੱਕ ਡੱਕ ਫਾਰਮ ਦੇ ਵਿੱਚ ਪੋਲਟਰੀ ਦੇ ਵਿੱਚ ਅੱਠ ਪੰਜ ਐਨ ਨੌਂ ਬਰਡ ਫਲੂ ਦੇ ਪਹਿਲੇ ਪ੍ਰਕੋਪ ਦੀ ਰਿਪੋਰਟ ਕੀਤੀ ਹੈ। ਯੂ ਐਸ ਅਧਿਕਾਰੀਆਂ ਨੇ ਜਿਹੜਾ ਉਹ ਮਰਸਡ ਕਾਉਂਟੀ ਕੈਲੀਫੋਰਨੀਆ ਦੇ ਵਿੱਚ ਉਸੇ ਫਾਰਮ ਦੇ ਉੱਤੇ ਵਧੇਰੇ ਆਮ ਐਚ ਪੰਜ ਐਨ ਇੱਕ ਤਣਾਅ ਦਾ ਵੀ ਪਤਾ ਲਗਾਇਆ। ਉਹਨਾਂ ਨੇ ਪੈਰਿਸ ਅਧਿਕਾਰਤ ਡਬਲਿਊ ਓ ਏ ਐਚ ਨੂੰ ਇੱਕ ਰਿਪੋਰਟ ਕੀਤੀ ਹੈ ਤੇ ਕਿਹਾ ਹੈ ਕਿ ਦੋ ਦਸੰਬਰ ਤੱਕ ਫਾਰਮ ਤੇ ਲਗਭਗ ਇੱਕ ਲੱਖ ਉੱਨੀ ਹਜ਼ਾਰ ਪੰਛੀ ਮਾਰੇ ਗਏ ਸਨ। ਬਹੁਤ ਜ਼ਿਆਦਾ ਜਰਾਸੀਮ ਏਵੀਅਨ ਇਨਫਲੂਐਂਜ਼ਾ, ਜਿਸ ਨੂੰ ਆਮ ਤੌਰ ਦੇ ਉੱਤੇ ਬਰਡ ਫਲੂ ਵੀ ਕਿਹਾ ਜਾਂਦਾ ਹੈ, ਹਾਲ ਹੀ ਦੇ ਸਾਲਾਂ ਦੇ ਵਿੱਚ ਦੁਨੀਆ ਭਰ ਦੇ ਵਿੱਚ ਫੈਲਿਆ ਹੈ, ਜਿਸ ਨਾਲ ਲੱਖਾਂ ਮੁਰਗੀਆਂ ਦੀ ਵੀ ਮੌਤ ਹੋ ਗਈ। ਇਹ ਯੂ ਐਸ ਦੇ ਵਿੱਚ ਡੇਅਰੀ ਗਾਵਾਂ ਸਮੇਤ ਦਰਜਨਾਂ ਥਣਧਾਰੀ ਪ੍ਰਜਾਤੀਆਂ ਵੀ ਦੇ ਵਿੱਚ ਵੀ ਫੈਲਿਆ ਤੇ ਲੁਈਸੀਆਨਾ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ। ਹਾਲ ਹੀ ਦੇ ਸਾਲਾਂ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਪਹੁੰਚਾਉਣ ਵਾਲਾ ਤਣਾਅ ਐਚ ਪੰਜ ਐਨ ਇੱਕ ਹੈ। ਐਚ ਪੰਜ ਐਨ ਨੌਂ ਬਹੁਤ ਘੱਟ ਹੁੰਦਾ ਹੈ। ਯੂ ਐਸ ਦੇ ਖੇਤੀਬਾੜੀ ਵਿਭਾਗ ਨੇ ਡਬਲਿਊ ਓ ਏ ਐਚ ਨੂੰ ਦਿੱਤੀ ਰਿਪੋਰਟ ਦੇ ਵਿੱਚ ਕਿਹਾ ਹੈ ਕਿ ਸੰਯੁਕਤ ਰਾਜ ਦੇ ਵਿੱਚ ਪੋਲਟਰੀ ਦੇ ਵਿੱਚ H P A I H ਪੰਜ ਐਨ ਨੌਂ ਦਾ ਇਹ ਪਹਿਲਾ ਪੁਸ਼ਟੀ ਹੋਇਆ ਕੇਸ ਹੈ। U S D A Animal and Plant Health Inspection Service State Animal Health and Wildlife ਅਧਿਕਾਰੀਆਂ ਦੇ ਨਾਲ ਮਿਲ ਕੇ ਐਚ ਪੀ ਏ ਆਈ ਨਾਲ ਸੰਬੰਧਿਤ ਘਟਨਾਵਾਂ ਦੇ ਜਵਾਬ ਦੇ ਵਿੱਚ ਵਿਆਪਕ ਮਹਾਮਾਰੀ ਵਿਗਿਆਪਨ ਜਾਂਚਾਂ ਤੇ ਵਧੀ ਹੋਈ ਨਿਗਰਾਨੀ ਕਰ ਰਹੀ ਹੈ। ਯੂਨਾਈਟਿਡ ਨੇਸ਼ਨਸ ਦੀ ਪਹਿਲੀ ਕਾਂਗਰਸ ਇਨਫੋਰਸਡ ਫੋਰਸਿਸ ਡਿਸਅਪੀਅਰੈਂਸ ਤੇ ਜਨੇਵਾ ਦੇ ਵਿੱਚ ਇਹ ਹੋਈ ਹੈ, ਜੋ ਕਿ ਹਿਊਮਨ ਰਾਈਟਸ ਕਮਿਸ਼ਨ ਦੇ ਵੱਲੋਂ ਪਹਿਲੀ ਵਾਰ ਕਰਵਾਈ ਗਈ। ਇਸ ਮੌਕੇ ਸਿੱਖ ਨੁਮਾਇੰਦਿਆਂ ਦੇ ਵੱਲੋਂ ਪੰਜਾਬ ਦੇ ਵਿੱਚ ਖਾੜਕੂਵਾਦ ਦੇ ਦੌਰ ਦੀਆਂ ਅਣਪਛਾਤੀਆਂ ਲਾਸ਼ਾਂ ਤੇ ਬਾਕੀ ਸਿੱਖ ਮੁੱਦਿਆਂ ਦੇ ਉੱਤੇ ਆਵਾਜ਼ ਬੁਲੰਦ ਕੀਤੀ ਗਈ, ਜਿਨ੍ਹਾਂ ਅਪੀਲ ਕੀਤੀ ਕਿ ਇਹਨਾਂ ਮਸਲਿਆਂ ਤੇ ਯੂਐਨ ਨੂੰ ਪੋਲੀਟੀਕਲ will ਦਿਖਾਉਣੀ ਚਾਹੀਦੀ ਹੈ।
ਜਿਹੜੀ ਅ, ਸਾਡੀ ਜਨੀਵਾ ਦੀ ਜਿਹੜੀ ਫੇਰੀ ਸੀਗੀ, ਜਿੱਥੇ ਯੂਨਾਈਟਿਡ ਨੇਸ਼ਨਸ ਦੀ ਪਹਿਲੀ ਕਾਂਗਰਸ ਔਨ ਐਨਫੋਰਸਡ ਡਿਸਅਪੀਅਰੈਂਸਸ ਉਹ ਚੱਲ ਰਹੀ ਸੀ, ਉਹ ਕਾਂਗਰਸ ਸੀਗੀ ਕਿ ਜਿਹੜੇ ਲੋਕ ਕਈ ਦੇਸ਼ਾਂ ਦੇ ਵਿੱਚ, ਇਨਕਲੂਡਿੰਗ ਇੰਡੀਆ ਦੇ, ਜੋ ਸਿੱਖਾਂ ਦੇ ਨਾਲ ਹੋਇਆ ਕਿ ਜਿਹੜੀਆਂ ਲਾਪਤਾ ਲਾਸ਼ਾਂ ਜਾਂ ਜਿਹੜੀਆਂ ਲਾਸ਼ਾਂ ਪਰਿਵਾਰਾਂ ਨੂੰ ਮਿਲੀਆਂ ਹੀ ਨਹੀਂ, ਅ, ਉਹਦੇ ਦੌਰਾਨ ਇਹ ਸਾਡੀ ਉੱਥੇ ਇੱਕ ਪਹਿਲਾ ਕਾਂਗਰਸ ਯੂਨਾਈਟਿਡ ਨੇਸ਼ਨਸ ਦੇ ਹਿਊਮਨ ਰਾਈਟਸ ਕਮਿਸ਼ਨ ਵੱਲੋਂ ਚੱਲ ਰਿਹਾ ਸੀ।
ਉਹਦੇ ਵਿੱਚ ਸਾਨੂੰ ਭਾਗ ਲੈਣ ਦਾ ਮੌਕਾ ਮਿਲਿਆ ਤੇ ਉੱਥੇ ਸਾਨੂੰ ਮਿਲੇ ਸੀਗੇ Special Rapporteur for the United Nations Human Rights ਤੇ ਮਨੁੱਖੀ ਅਧਿਕਾਰਾਂ ਤੇ। ਉਹਨਾਂ ਦੇ ਨਾਲ ਸਪਟੈਂਬਰ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਭਾਜੀ ਹਰਦੀਪ ਸਿੰਘ ਨਿੱਝਰ ਦੇ ਪਰਿਵਾਰ ਦੇ ਨਾਲ ਰਲ ਕੇ ਸਿੱਖ ਫੈਡਰੇਸ਼ਨ ਨੇ ਇੱਕ ਕੰਪਲੇਂਟ ਫਾਈਲ ਕੀਤੀ ਸੀਗੀ ਯੂਨਾਈਟਿਡ ਨੇਸ਼ਨਸ ਦੇ ਵਿੱਚ ਕਿ ਇੰਡੀਆ ਨੇ ਕਿਸ ਤਰੀਕੇ ਦੇ ਨਾਲ ਤੇ ਪਲੈਨਿੰਗ ਦੇ ਨਾਲ ਭਾਜੀ ਹਰਦੀਪ ਸਿੰਘ ਨੂੰ ਸ਼ਹੀਦ ਕੀਤਾ, ਅਸੈਸੀਨੇਟ ਕੀਤਾ ਕੈਨੇਡਾ ਦੇ ਵਿੱਚ ਗੁਰੂ ਨਾਨਕ ਸਿੰਘ ਗੁਰਦੁਆਰਾ ਸਾਹਿਬ ਵਿਖੇ। ਉਹ ਜਿਹੜੀ ਕੰਪਲੇਂਟ ਆ, ਜਿਹੜਾ ਯੂ ਐਨ ਦਾ ਸਪੈਸ਼ਲ ਰੈਪੋਰਟਰ ਹੈ, ਜਿਹੜੇ ਇੱਕ ਇਨਵੈਸਟੀਗੇਟਿਵ ਆਫੀਸਰ ਹੁੰਦੇ ਆ ਯੂਨਾਈਟਿਡ ਨੇਸ਼ਨਸ ਵੱਲੋਂ, ਉਹਨਾਂ ਨੇ ਉਹ ਜਿਹੜੀ ਰਿਪੋਰਟ ਆ ਇੰਡੀਆ ਨੂੰ ਫਾਈਲ ਕੀਤੀ, ਸੋਲਾਂ ਪੇਜ ਦੀ ਰਿਪੋਰਟ ਨਵੰਬਰ ਵੀਹ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਉਹਨਾਂ ਨੂੰ ਸੱਠ ਦਿਨਾਂ ਦਾ ਸਮਾਂ ਦਿੱਤਾ ਇੰਡੀਆ ਨੂੰ ਉਹਦਾ ਰਿਸਪਾਂਸ ਦੇਣ ਲਈ। ਉਸ ਰਿਪੋਰਟ ਦੇ ਵਿੱਚ ਕੁਝ ਜਿਹੜੀਆਂ ਅਹਿਮ ਗੱਲਾਂ ਸੀਗੀਆਂ, ਉਹ ਮੈਂ ਆਪ ਜੀ ਨਾਲ ਸਾਂਝੀਆਂ ਕਰਦਾ ਹਾਂ ਕਿ ਪਹਿਲੀ ਅਹਿਮ ਗੱਲ ਇਹ ਸੀਗੀ ਕਿ ਉਹਨਾਂ ਨੇ ਭਾਈ ਹਰਦੀਪ ਸਿੰਘ ਨਿੱਝਰ ਨੂੰ ਇੱਕ ਸਿੱਖ ਲੀਡਰ, ਸਿੱਖ ਆਗੂ, ਗੁਰਦੁਆਰਾ ਸਾਹਿਬ ਦਾ ਆਗੂ ਤੇ ਖਾਲਿਸਤਾਨ ਦਾ ਆਗੂ ਉਹਨਾਂ ਨੂੰ ਆਈਡੀਆ ਆਇਡੈਂਟੀਫਾਈ ਕੀਤਾ, ਨਾ ਕਿ ਕੋਈ ਐਕਸਟ੍ਰੀਮਿਸਟ ਜਾਂ ਟੈਰਰਿਸਟ, ਜਿਹੜੇ ਸ਼ਬਦਾਵਲੀ ਜਿਹੜੀ ਇੰਡੀਆ ਉਹਨਾਂ ਤੇ ਥੋਪਣ ਦੀ ਕੋਸ਼ਿਸ਼ ਕਰਦਾ ਸੀ। ਇੱਦਾਂ ਦੀ ਕੋਈ ਵੀ ਗੱਲ ਯੂ ਐਨ ਦੀ ਰਿਪੋਰਟ ਦੇ ਵਿੱਚ ਨਹੀਂ ਸੀਗੀ। ਉਹਨਾਂ ਨੂੰ ਐਕਚੁਅਲੀ ਇੱਕ ਓਨੈਸਟ, ਹਾਰਡ ਵਰਕਿੰਗ ਤੇ ਇੱਕ ਆਗੂ ਦੇ ਤੌਰ ਤੇ ਸਿੱਖਾਂ ਦਾ ਖਾਲਿਸਤਾਨ ਪ੍ਰਤੀ ਦਿਖਾਇਆ ਗਿਆ ਆ। ਤੇ ਉਹਦੀ ਫਿਰ ਆਈਡੀ ਜਿਹੜੀ ਆ ਇੰਡੀਆ ਨੇ ਜੋ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦੀ ਆਇਡੈਂਟੀਟੀ ਨੂੰ, ਉਹਨੂੰ ਇਹਦੇ ਵਿੱਚੋਂ ਰਿਪੋਰਟ ਦੇ ਵਿੱਚੋਂ ਅਸਲ ਜਿਹੜੇ ਸੱਚ ਆ ਉਹ ਮਿਲਦਾ ਆ। ਉਸ ਦੇ ਨਾਲ ਨਾਲ ਜਿਹੜੇ ਰਿਪੋਰਟ ਨੇ ਇੱਕ ਵੱਡੀ ਜਿਹੜਾ ਖੁਲਾ ਵੱਡਾ ਖੁਲਾਸਾ ਕੀਤਾ ਸੀਗਾ, ਉਹ ਇਹ ਸੀ ਕਿ ਇੰਡੀਆ ਨੇ ਕਿਸ ਤਰੀਕੇ ਦੇ ਨਾਲ ਯੂਏਪਾ ਨੂੰ ਵਰਤ ਕੇ ਭਾਜੀ ਹਰਦੀਪ ਸਿੰਘ ਉੱਤੇ ਹਰਾਸਮੈਂਟ ਤੇ ਉਹਨੂੰ ਇੱਕ ਜਿਹਦਾ ਖੂੰਜੇ ਲਾਉਣ ਦੀ ਕੋਸ਼ਿਸ਼ ਕੀਤਾ। ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਯੂਏਪਾ ਦੀ ਜਿਹੜੀ ਗਲਤ ਵਰਤੋਂ ਆ, ਕਿ ਯੂਏਪਾ ਲਾਅ ਹੀ ਗਲਤ ਆ ਪਹਿਲੋਂ ਇੰਡੀਆ ਦਾ, ਇਹ ਵੀ ਵਿੱਚ ਲਿਖਿਆ ਹੈ ਕਿ ਉਹਨੂੰ ਉਹਦੀ ਗਲਤ ਵਰਤੋਂ ਕਰਨੀ ਸੌਖੀ ਹੁੰਦੀ ਹੈ ਕਿਉਂਕਿ ਉਹ ਕਿੰਨਾ ਲੂਸ ਤਰੀਕੇ ਨਾਲ ਬਣਾਇਆ ਗਿਆ ਹੈ ਤੇ ਉਹਦੀ ਅਲਟੀਮੇਟਲੀ ਸਟੇਟ ਦੇ ਕੋਲ ਜੁਰਿਸਡਿਕਸ਼ਨ ਹੈ ਕਿ ਕਿੱਦਾਂ ਵਰਤਣਾ, ਕਿਹਦੇ ਤੇ ਵਰਤਣਾ ਤੇ ਕਿੰਨੇ ਚਿਰ ਲਈ ਵਰਤਣਾ। ਸੋ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਜੀ ਹਰਦੀਪ ਸਿੰਘ ਦੀ ਜਿਹੜੀ ਜ਼ਮੀਨ ਜ਼ਬਤ ਕੀਤੀ ਗਈ, ਭਾਜੀ ਹਰਦੀਪ ਸਿੰਘ ਦੇ ਪਰਿਵਾਰ ਨੂੰ ਤੰਗ ਕੀਤਾ ਗਿਆ, ਉਹਨਾਂ ਦੇ ਮਾਤਾ ਪਿਤਾ ਜਦੋਂ ਪੰਜਾਬ ਦੇ ਵਿੱਚ ਸੀਗੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਬਾਹਰਲੇ ਫਿਰ ਉਹਨਾਂ ਨੇ ਇਹ ਜਿਹੜੀ ਸਾਰੇ ਦੇ ਅਧੀਨ ਭਾਜੀ ਨੂੰ ਇੱਕ ਟੈਰਰਿਸਟ ਡੈਜ਼ਿਗਨੇਟ ਕੀਤਾ ਤੇ ਉਹਦੇ ਫਿਰ ਉਹਨਾਂ ਨੇ ਕੈਨੇਡਾ ਨੂੰ ਇਨਫੋਰਮੇਸ਼ਨ ਦਿੱਤੀ। ਕੈਨੇਡਾ ਦੀ ਸਰਕਾਰ ਨੇ ਉਹ ਇਨਫੋਰਮੇਸ਼ਨ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਵਰਬੇਟਮ ਲੈ ਲਈ, ਉਸ ਸਮੇਂ ਤੇ ਉਹਨਾਂ ਦੀ ਗਲਤੀ ਸੀ ਤੇ ਉਹਨਾਂ ਨੇ ਹਰਦੀਪ ਸਿੰਘ ਨੂੰ ਇੱਥੇ ਵੀ ਉਹਨਾਂ ਨੇ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਕੈਨੇਡਾ ਦੇ ਜ਼ਰੀਏ। ਉਹਨਾਂ ਦੀ ਸਰਵੇਲੈਂਸ ਵਧੀ, ਉਹਨਾਂ ਦੇ ਬੈਂਕ ਅਕਾਊਂਟਸ ਫਰੀਜ਼ ਕੀਤੇ ਗਏ, ਉਹਨਾਂ ਨੂੰ ਨੋ ਫਲਾਈ ਲਿਸਟ ਤੇ ਪਾਇਆ ਗਿਆ। ਇਹ ਸਾਰਾ ਕੁਝ ਉਹਨਾਂ ਦੇ ਨਾਲ ਹੋਇਆ, ਜੋ ਬਾਅਦ ਦੇ ਵਿੱਚ ਕੈਨੇਡਾ ਦੀ ਸਰਕਾਰ ਤੇ ਕੈਨੇਡਾ ਦਾ ਮੀਡੀਆ ਵੀ ਕਹਿ ਰਿਹਾ ਹੈ ਕਿ ਸਖਤੀ ਜਿਹੜੀ ਹੈ ਬਹੁਤ ਜ਼ਿਆਦੀ ਬਿਨਾਂ ਮਤਲਬ ਤੋਂ ਇੰਡੀਆ ਦੀ ਇੱਕ ਇਹ ਜਿਹੜੀ ਝੂਠੇ ਬਿਆਨ ਸੀਗੇ ਉਹਨਾਂ ਦੇ ਕਰਕੇ ਹੋਈ। ਸੋ ਯੂ ਐਨ ਦੀ ਰਿਪੋਰਟ ਨੇ ਇਹ ਸਾਰਾ ਜਿਹੜਾ ਆ ਉੱਥੇ ਆਈਡੈਂਟੀਫਾਈ ਕੀਤਾ ਕਿ ਇਹ ਸਾਰਾ ਕੁਝ ਹਰਦੀਪ ਸਿੰਘ ਦੇ ਆਲੇ ਦੁਆਲੇ ਚੱਲ ਰਿਹਾ ਸੀ, ਟੂ the point India ਨੇ ਉਹਨੂੰ ਜਦੋਂ ਅਸੈਸੀਨੇਟ ਕੀਤਾ, ਜਦੋਂ ਸ਼ਹੀਦ ਕੀਤਾ, ਉਦੋਂ ਉਹਨਾਂ ਨੇ ਖੁਸ਼ੀ ਮਨਾਈ ਤੇ ਉਹਨਾਂ ਦੇ ਮੀਡੀਆ ਨੇ, ਉਹਨਾਂ ਦੀ ਪਬਲਿਕ ਨੇ ਇਸ ਗੱਲ ਦੀ ਖੁਸ਼ੀ ਮਨਾਈ ਕਿ ਇੱਕ ਜੋ ਉਹ ਕਹਿ ਰਹੇ ਸੀਗੇ ਡੈਜ਼ਿਗਨੇਟਡ ਟੈਰਰਿਸਟ, ਜਿਹੜੀ ਗੱਲ ਦਾ ਸਾਨੂੰ ਪਤਾ ਆ ਕਿ ਉਹ ਇੱਕ ਸਿੱਖ ਆਗੂ ਸੀ, ਉਹਨੂੰ ਹੁਣ ਮਾਰਿਆ ਗਿਆ।
ਇੰਡੀਆ ਨੇ ਇਸ ਰਿਪੋਰਟ ਦੇ ਮੁਤਾਬਕ ਇੰਟਰਨੈਸ਼ਨਲ ਲਾਅ ਨੂੰ ਵਾਇਲੇਟ ਕੀਤਾ, ਹਿਊਮਨ ਰਾਈਟਸ ਲਾਅ ਨੂੰ ਵਾਇਲੇਟ ਕੀਤਾ ਤੇ ਯੂਨਾਈਟਿਡ ਨੇਸ਼ਨਸ ਦੀ ਇਹ ਰਿਪੋਰਟ ਨੇ ਇੰਡੀਆ ਤੋਂ ਸੱਤ ਡਿਮਾਂਡਸ ਮੂਹਰੇ ਰੱਖੀਆਂ ਜਿਹੜੇ ਇੰਡੀਆ ਨੂੰ ਜਵਾਬਦੇਹ ਬਣਾਉਂਦਾ ਆ ਸੱਠ ਦਿਨਾਂ ਦੇ ਵਿੱਚ। ਉਹ ਜਿਹੜੇ ਜਵਾਬ ਆ ਇੰਡੀਆ ਨੇ ਜਨਵਰੀ ਤਿੰਨ ਦੋ ਹਜ਼ਾਰ ਪੱਚੀ ਦੇ ਵਿੱਚ, ਜਿਹੜੇ ਕੁਝ ਹਫ਼ਤੇ ਪਹਿਲਾਂ ਦਿੱਤੇ ਯੂਨਾਈਟਿਡ ਨੇਸ਼ਨਸ ਨੂੰ, ਤੇ ਦਿੱਤੇ ਵੀ ਇਸ ਤਰੀਕੇ ਦੇ ਨਾਲ ਜਿੱਦਾਂ ਇੰਡੀਆ ਦੇ ਚਾਈਲਡਿਸ਼ ਟੈਂਟਰਮਸ ਹੁੰਦੇ ਆ, ਉੱਦਾਂ ਉਸੇ ਤਰੀਕੇ ਦੇ ਨਾਲ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਯੂਨਾਈਟਿਡ ਨੇਸ਼ਨਸ, ਯੂਨਾਈਟਿਡ ਨੇਸ਼ਨਸ ਦੀ ਹਿਊਮਨ ਰਾਈਟਸ ਕਮਿਸ਼ਨ, ਕੈਨੇਡਾ ਤੇ ਮੀਡੀਆ ਜਿਹੜਾ ਦੁਨੀਆ ਦਾ ਆ, ਉਹ ਇੰਡੀਆ ਦੇ ਖਿਲਾਫ ਆ, ਇੰਡੀਆ ਬਾਇਸ ਇੰਡੀਆ ਪ੍ਰਤੀ ਬਾਇਸਡ ਆ ਤੇ ਉਹ ਝੂਠ ਬੋਲ ਰਹੇ ਆ ਤੇ ਝੂਠ ਦੇ ਆਧਾਰ ਤੇ ਉਹਨਾਂ ਨੇ ਇਹ ਰਿਪੋਰਟ ਬਣਾਈ ਆ। ਇਹ ਉਹਨਾਂ ਦੀ ਦੋ ਪੇਜ ਦੀ ਜਿਹੜੀ ਜਵਾਬ ਆ ਉਹ ਪਬਲਿਕ ਵੀ ਆ, ਯੂਨਾਈਟਿਡ ਨੇਸ਼ਨਸ ਦੀ ਉਹ ਵੈਬਸਾਈਟ ਦੇ ਉੱਤੇ ਵੀ ਦਰਜ ਆ। ਇੰਡੀਆ ਦਾ ਇਹ ਜਿਹੜਾ ਕੰਮ ਆ ਕਿ ਸਾਰਿਆਂ ਨੂੰ ਪਤਾ ਆ ਕਿ ਉਹਨਾਂ ਨੇ ਲਗਾਤਾਰ ਇਸ ਗੱਲ ਤੋਂ ਮੁੰਕਰ ਹੋਏ ਆ ਤੇ ਰਾਤ ਕਿ ਸਾਰਾ ਪ੍ਰੂਫ ਜਿਹੜਾ ਆ, ਪ੍ਰੂਫ ਉਹ ਮੋਹਰੇ ਪਿਆ ਆ ਕਿ ਇੰਡੀਆ ਨੇ ਜੋ ਜੋ ਕੀਤਾ ਆ, ਜੋ ਭਾਜੀ ਹਰਦੀਪ ਸਿੰਘ ਨਿੱਝਰ ਦੇ ਕੇਸ ਦੇ ਵਿੱਚ ਜਾਂ ਅਸੈਸੀਨੇਸ਼ਨ ਅਟੈਂਪਟ ਭਾਈ ਗੁਰਪਤਵੰਤ ਸਿੰਘ ਪੰਨੂ ਦੇ ਕੇਸ ਦੇ ਵਿੱਚ, ਉਹਦੇ ਇੰਡਾਈਟਮੈਂਟ ਵੀ ਜਿਹੜਾ ਆ ਸਾਰਿਆਂ ਦੇ ਮੋਹਰੇ ਆ। ਸੋ ਇਹ ਜਿਹੜੀ ਗੱਲ ਆ ਕਿ ਇਹ ਬਾਇਸਡ ਆ ਜਾਂ ਝੂਠ ਆ, ਇਹ ਸਰਾਸਰ ਇੰਡੀਆ ਵੱਲੋਂ ਉਹਨਾਂ ਦੀ ਨੋਰਮਲ ਜਿਹੜੀ ਐਕਟੀਵਿਟੀ ਆ ਉਹ ਇਹੀ ਹੁੰਦੀ ਆ ਕਿ ਸਾਰੀ ਦੁਨੀਆ ਗਲਤ ਆ ਤੇ ਇੰਡੀਆ ਜਿਹੜਾ ਉਹ ਸਹੀ ਆ। ਸੋ ਇਸ ਰਿਪੋਰਟ ਦਾ ਹੁਣ ਜਿਹੜਾ ਅਗਲਾ ਫੇਜ਼ ਇਹ ਆ ਕਿ ਕੈਨੇਡਾ ਦੇ ਵਿੱਚ ਸਿੱਖ ਫੈਡਰੇਸ਼ਨ ਵੱਲੋਂ ਬਾਬ ਰੇ, ਜਿਹੜੇ ਕਿ ਯੂ ਐਨ ਦੇ ਪਰਮਨੈਂਟ ਰਿਪਰੈਜ਼ੈਂਟੇਟਿਵ ਆ ਕੈਨੇਡਾ ਦੇ ਬਿਹਾਫ ਤੇ, ਮੈਲਾਨੀ ਜੋਲੀ ਜੋ ਮਿਨਿਸਟਰ ਆਫ ਫੋਰਨ ਅਫੇਅਰਸ ਆ ਤੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ, ਸਾਰਿਆਂ ਨੂੰ ਇੱਕ ਪ੍ਰੈਸ ਰਿਲੀਜ਼ ਤੇ ਇੱਕ ਖੱਤ ਲਿਖਿਆ ਗਿਆ ਆ ਫੈਡਰੇਸ਼ਨ ਵੱਲੋਂ ਕਿ ਉਹ ਇਸ ਚੀਜ਼ ਦਾ ਜਵਾਬ ਦੇਣ ਪਬਲਿਕ ਸਫੀਅਰ ਦੇ ਵਿੱਚ। ਤੇ ਬਾਬ ਰੇ ਜਿਹੜਾ ਆ ਪਰਮਨੈਂਟ ਰਿਪਰੈਜ਼ੈਂਟੇਟਿਵ ਕੈਨੇਡਾ ਦਾ, ਯੂ ਐਨ ਦਾ, ਯੂਨਾਈਟਿਡ ਨੇਸ਼ਨਸ ਦਾ, ਉਹ ਯੂਨਾਈਟਿਡ ਨੇਸ਼ਨਸ ਦੇ ਜਦੋਂ ਬਹਿਣਾ ਆ ਮਾਰਚ ਦੇ ਵਿੱਚ ਜਨੀਵਾ ਸਵਿਟਜ਼ਰਲੈਂਡ ਦੇ ਵਿੱਚ, ਉੱਥੇ ਇਹ ਜਿਹੜਾ ਮੁੱਦਾ ਆ ਸਾਰੇ ਦੇਸ਼ਾਂ ਦੇ ਮੂਹਰੇ ਉਠਾਉਣ ਕਿ ਆਹ ਰਿਪੋਰਟ ਜਿਹੜੀ ਆ ਇੰਡੀਆ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੇ ਘੇਰਿਆ ਆ ਤੇ ਇੰਡੀਆ ਇਹ ਜਿਹੜੇ ਸੱਤ ਡਿਮਾਂਡਸ ਆ ਯੂਨਾਈਟਿਡ ਨੇਸ਼ਨਸ ਵੱਲੋਂ ਜਵਾਬ ਦੇਣ, ਨਹੀਂ ਤਾਂ ਇਹ ਜਿਹੜੀ ਗੱਲ ਆ, ਜਿਹੜੇ ਘੱਟ ਗਿਣਤੀ ਲੋਕ ਆ, ਸਿੱਖ ਆ, ਹੋਰ ਭਾਈਚਾਰੇ ਨੇ, ਜਦੋਂ ਇੰਡੀਆ ਨੂੰ ਇੱਦਾਂ ਨਹੀਂ ਕੋਈ ਟੈਕਲ ਕਰਦਾ, ਇੰਡੀਆ ਨੂੰ ਕੋਈ ਜਵਾਬਦੇਹ ਨਹੀਂ ਬਣਾਉਂਦਾ, ਫਿਰ ਉਹ ਇੰਬੋਲਡਨਡ ਆ, ਉਹਨਾਂ ਨੂੰ ਹੋਰ ਸਟਰੈਂਥ ਮਿਲਦੀ ਆ ਕਿ ਅਸੀਂ ਜੋ ਕਰ ਰਹੇ ਹਾਂ ਸਾਨੂੰ ਕੋਈ ਰੋਕਣ ਵਾਲਾ ਨਹੀਂ ਹੈਗਾ। ਸੋ ਇਹ ਜਿਹੜੀ ਜਿਹੜੀ ਜਾਣਕਾਰੀ ਹੈ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਇੱਕ ਨਾ ਟਾਸਕ ਫੋਰਸ ਬਣਾਈ ਗਈ ਸੀਗੀ ਅਲਬਰਟਾ ਸਰਕਾਰ ਵੱਲੋਂ ਕੋਵਿਡ ਉੱਨੀ ਦੇ ਬਾਰੇ।
ਔਰ ਉਸ ਟਾਸਕ ਫੋਰਸ ਨੇ ਆਪਣਾ ਕੰਮਕਾਰ ਜੀ ਕੰਪਲੀਟ ਕੀਤਾ। ਜਿਉਂ ਹੀ ਉਹ ਕੰਮਕਾਰ ਉਹਨਾਂ ਨੇ ਆਪਣਾ ਕੰਪਲੀਟ ਕੀਤਾ ਤੇ ਯੂ ਸੀ ਪੀ ਦੇ ਇੱਕ ਐਮ ਐਲ ਏ ਜਿਹੜੇ ਨੇ ਐਰਿਕ ਬੁਸ਼ਾਰਡ, ਇਹ ਕੈਲਗਰੀ ਲੋਹੀਡ ਤੋਂ ਹੈ ਨੇ, ਉਹਨਾਂ ਨੇ ਉਹ ਪੋਸਟ ਕਰ ਦਿੱਤੀ ਜੀ ਜਿਹੜੀ ਆ ਸੋਸ਼ਲ ਮੀਡੀਆ ਤੇ, ਤੇ ਨਾਲ ਹੀ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਵੀ ਇਹ ਰਿਪੋਰਟ ਦੇ ਨਾਲ ਅਸੀਂ ਇੱਕ ਸਟੈਪ ਹੋਰ ਸੱਚਾਈ ਦੇ ਨੇੜੇ ਹੋ ਰਹੇ ਹਾਂ। ਗੱਲ ਕੀ ਸੀ ਜੀ ਕਿ ਬਹੁਤ ਸਾਰੇ ਲੋਕ, ਤੁਹਾਨੂੰ ਯਾਦ ਹੋਣਾ, ਉਹਨਾਂ ਦਿਨਾਂ ਦੇ ਵਿੱਚ ਵਿਰੋਧ ਕਰ ਰਹੇ ਸੀਗੇ ਵੀ ਜਿਹੜੀ ਵੈਕਸੀਨ ਹੈਗੀ ਆ ਕੋਵਿਡ ਨਾਈਨਟੀਨ ਦੇ ਨਾਲ ਜਿਹੜਾ ਕਹਿ ਲਓ ਇੱਕ ਕਿਸਮ ਦਾ ਟਾਕਰਾ ਕਰਨ ਲਈ ਦਿੱਤੀ ਜਾ ਰਹੀ ਹੈ, ਵੀ ਉਹ ਠੀਕ ਨਹੀਂ ਹੈਗੀਆਂ, ਬਈ ਧੱਕੇ ਨਾਲ ਉਹ ਨਹੀਂ ਦੇਣੀਆਂ ਚਾਹੀਦੀਆਂ। ਬਹੁਤ ਸਾਰੇ ਲੋਕਾਂ ਦਾ ਇਹ ਸੀਗਾ, ਪਰ ਜਿਹੜੇ ਸਾਇੰਸ ਸੀਗੀ, ਡਾਕਟਰ ਸੀਗੇ, ਦੁਨੀਆ ਭਰ ਤੋਂ ਜਿਹੜੇ ਲੋਕ ਕਹਿ ਰਹੇ ਸੀ ਜੀ ਵੀ ਇਹਦੇ ਨੂੰ ਫਾਈਟ ਕਰਨ ਲਈ ਸਾਰੇ ਲੋਕ ਜਿਹੜੇ ਆ ਇਹ ਡਾਕਟਰ ਤੇ ਸਾਇੰਸਦਾਨ ਇਕੱਠੇ ਹੋਏ ਆ ਔਰ ਉਹਨਾਂ ਨੇ ਉਹ ਵੈਕਸੀਨ ਡਿਵੈਲਪ ਕੀਤੀ ਤਾਂ ਕਿ ਲੋਕਾਂ ਨੂੰ ਮੌਤ ਤੋਂ ਬਚਾਇਆ ਜਾ ਸਕੇ। ਉਹ ਕਹਿੰਦੇ ਮਿਲੀਅਨ ਜਿਹੜੇ ਲੋਕ ਨੇ ਉਹ ਉਸ ਵੇਲੇ ਮੌਤ ਤੋਂ ਬਚੇ ਆ। ਪਰ ਅਲਬਰਟਾ ਸਰਕਾਰ ਨੇ ਜਿਹੜੇ ਜੀ ਇੱਕ ਡਾਕਟਰ ਰੈੱਡ ਡੀਅਰ ਦੇ ਵਿੱਚ ਐਮਰਜੈਂਸੀ 'ਚ ਕੰਮ ਕਰ ਕਰਿਆ ਕਰਦੇ ਸੀਗੇ, ਉਹਨਾਂ ਨੂੰ ਇਸ ਰਿਪੋਰਟ ਲਈ ਉਹਨਾਂ ਨੇ ਚੁਣਿਆ ਤੇ ਉਹ ਉਹਦੇ ਹੈੱਡ ਸੀਗੇ। ਉਦੋਂ ਵੀ ਉਹਨਾਂ ਦੇ ਕ੍ਰਿਟੀਸਿਜ਼ਮ ਕੀਤਾ ਗਿਆ ਸੀ ਕਿ ਉਹ ਇੱਕ ਕੰਟਰੇਰੀਅਨ ਵਿਅਕਤੀ ਹੈਗਾ, ਯਾਨੀ ਵਿਰੋਧੀ ਬੰਦਾ ਆ ਇਸ ਗੱਲ ਦਾ, ਕਿਉਂਕਿ ਉਹਨੇ ਉਦੋਂ ਵੀ ਕਿਹਾ ਸੀਗਾ, ਕਹਿੰਦਾ ਜੀ ਵੀ ਇਹ ਜਿਹੜੇ ਨੰਬਰ ਦਿੱਤੇ ਜਾ ਰਹੇ ਨਾ ਹਸਪੀਟਲ ਦੇ ਵਿੱਚ ਲੋਕਾਂ ਨੂੰ ਭਰਤੀ ਕਰਾਉਣ ਦੇ, ਉਹ ਕਹਿੰਦਾ ਬਹੁਤ ਵਧਾ ਚੜ੍ਹਾ ਕੇ ਦਿੱਤੇ ਜਾ ਰਹੇ ਆ। ਅਤੇ ਉਹ ਹੁਣ ਉਸ ਗੱਲ ਨੂੰ ਲੈ ਕੇ ਜੀ ਇਹ ਰਿਪੋਰਟ ਉਹਨਾਂ ਤਿਆਰ ਕਰਕੇ ਤੇ ਦੇ ਦਿੱਤੀ ਆ ਤੇ ਉਹ ਸਰਕਾਰੀ ਵੈਬਸਾਈਟ 'ਤੇ ਪਾ ਦਿੱਤੀ ਗਈ ਆ। ਜਿਹੜੇ ਏ ਐਮ ਏ ਦੇ ਸਾਬਕਾ ਹੈਗੇ ਨੇ ਪ੍ਰੈਜ਼ੀਡੈਂਟ ਰਹਿ ਚੁੱਕੇ, ਉਹਨਾਂ ਨੇ ਜਿਹੜਾ ਜੀ ਇਸ ਗੱਲ ਦਾ ਵਿਰੋਧ ਕੀਤਾ। ਉਹ ਕਹਿੰਦੇ ਵੀ ਇਹ ਪੈਸਾ ਵੀ ਵੇਸਟ ਕੀਤਾ ਤੇ ਟਾਈਮ ਵੀ ਵੇਸਟ ਕੀਤਾ ਔਰ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਕ੍ਰੀਏਟ ਕਰਨਾ ਉਹ ਕਹਿੰਦੇ ਬਾਹਲਾ ਠੀਕ ਨਹੀਂ ਹੈ, ਜਿਹਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਟਰਸਟ ਆ ਉਹ ਘਟਦਾ ਆ। ਸੋ ਹੁਣ ਦੇਖਦੇ ਹਾਂ ਜੀ ਕਿ ਸਰਕਾਰ ਦਾ ਕਹਿਣਾ ਹੈਗਾ ਵੀ ਅਸੀਂ ਵਿਰੋਧੀ ਵਿਚਾਰਾਂ ਵਾਲਿਆਂ ਨੂੰ ਵੀ ਜਿਹੜਾ ਸਮਾਂ ਦੇਣਾ ਚਾਹੁੰਦੇ ਹਾਂ, ਸੋ ਉਹਨਾਂ ਨੇ ਉਹਨਾਂ ਨੂੰ ਸਮਾਂ ਦਿੱਤਾ ਹੈ ਜੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।